ਹੈਲੋ ਗਾਈਜ਼, ਮੈਂ ਕਈ ਵਾਰੀ ਲੋਕਾਂ ਨੂੰ ਕਹਿੰਦੇ ਸੁਣਿਆ ਹੈ ਕਿ ਸੂਜੀ ਦਾ ਕੜਾਹ ਤਾਂ ਅਸੀਂ ਆਸਾਨੀ ਨਾਲ ਬਣਾ ਲੈਂਦੇ ਹਾਂ, ਲੇਕਿਨ ਆਟੇ ਦਾ ਕੜਾਹ ਬਣਾਉਣਾ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਲੱਗਦਾ ਹੈ। ਉਹਦੇ ਵਿੱਚ ਲੰਮਸ ਰਹਿ ਜਾਂਦੇ ਨੇ, ਚੰਗੇ ਤਰੀਕੇ ਬਣ ਕੇ ਰੈਡੀ ਨਹੀਂ ਹੁੰਦਾ। ਸੋ ਅੱਜ ਸਾਡੇ ਨਾਨੀ ਜੀ ਤੁਹਾਡੇ ਲਈ ਲੈ ਕੇ ਆਏ ਨੇ ਬਿਲਕੁਲ ਪਰਫੈਕਟ ਤਰੀਕੇ ਨਾਲ ਟੇਸਟੀ ਆਟੇ ਦੇ ਕੜਾਹ ਦੀ ਰੈਸਿਪੀ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਦੇਸੀ ਘਿਓ ਐਡ ਕਰਾਂਗੇ। ਅਸੀਂ ਇੱਥੇ ਤਿੰਨ ਟੂ ਚਾਰ ਟੇਬਲ ਸਪੂਨ ਦੇਸੀ ਘਿਓ ਐਡ ਕੀਤਾ ਹੈ। ਜਦੋਂ ਦੇਸੀ ਘਿਓ ਬਿਲਕੁਲ ਵਧੀਆ ਤਰੀਕੇ ਮੈਲਟ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਅੱਧੀ ਕੌਲੀ ਆਟੇ ਦੀ ਐਡ ਕੀਤੀ ਹੈ। ਆਟੇ ਨੂੰ ਅਸੀਂ ਘਿਓ ਦੇ ਵਿੱਚ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਉਹਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਜਦੋਂ ਇਸ ਤਰੀਕੇ ਜਿੰਨੀ ਦੇਰ ਤੱਕ ਪਤਲਾ ਨਹੀਂ ਹੋ ਜਾਂਦਾ ਆਟਾ, ਉਨੀ ਦੇਰ ਤੱਕ ਅਸੀਂ ਇਹਨੂੰ ਭੁੰਨਦੇ ਰਹਿਣਾ ਹੈ ਔਰ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ। ਸੋ ਹੁਣ ਇਹਦੇ ਵਿੱਚ ਅਸੀਂ ਪਾਣੀ ਐਡ ਕਰਨ ਜਾ ਰਹੇ ਹਾਂ। ਜਿੰਨਾ ਅਸੀਂ ਆਟਾ ਯੂਜ਼ ਕਰਨਾ ਹੈ, ਉਹ ਤੋਂ ਤਿਗਣਾ ਅਸੀਂ ਇਹਦੇ ਵਿੱਚ ਪਾਣੀ ਐਡ ਕਰਨਾ ਹੈ। ਅੱਧੀ ਕੌਲੀ ਅਸੀਂ ਆਟਾ ਯੂਜ਼ ਕੀਤਾ ਹੈ ਤੇ ਅਸੀਂ ਤਿੰਨ ਕੌਲੀਆਂ ਪਾਣੀ ਐਡ ਕੀਤਾ ਹੈ ਤੇ ਨਾਲ ਇਹਦੇ ਵਿੱਚ ਇੱਕ ਕੌਲੀ ਖੰਡ ਐਡ ਕੀਤੀ ਹੈ। ਖੰਡ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਅਸੀਂ ਪਾਣੀ ਐਡ ਕੀਤਾ ਹੈ, ਅੱਧੇ ਕੁ ਕੌਲੀ ਪਾਣੀ ਐਡ ਕੀਤਾ ਤਾਂ ਕਿ ਖੰਡ ਬਿਲਕੁਲ ਵਧੀਆ ਤਰੀਕੇ ਮੈਲਟ ਹੋ ਜਾਏ ਔਰ ਲੰਮਸ ਨਾ ਬਣਨ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕੜਾਹ ਦਾ ਕਲਰ ਬਿਲਕੁਲ ਵਧੀਆ ਤਰੀਕੇ ਗੋਲਡਨ ਬਰਾਊਨ ਹੋ ਚੁੱਕਿਆ ਔਰ ਖੰਡ ਵੀ ਮਿਕਸ ਹੋ ਚੁੱਕੀ ਹੈ। ਹੁਣ ਉੱਤੋਂ ਅਸੀਂ ਕਾਜੂ ਬਦਾਮ ਉਹਨਾਂ ਨੂੰ ਦਰਦਰਾ ਪੀਸ ਕੇ ਇਹਦੇ ਵਿੱਚ ਐਡ ਕੀਤਾ ਹੈ ਤੇ ਸੌਗੀ ਵੀ ਐਡ ਕੀਤੀ ਹੈ। ਤੁਸੀਂ ਚਾਹੋ ਤੇ ਸੌਗੀ ਸਕਿਪ ਕਰ ਸਕਦੇ ਹੋ ਜਾਂ ਫਿਰ ਅਗਰ ਅੱਛੀ ਲੱਗਦੀ ਹੈ ਖਾਣੀ ਫਿਰ ਐਡ ਵੀ ਕਰ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਕੜਾਹ ਬਣਾਉਣਾ ਹੈ ਫਿਰ ਤੁਸੀਂ ਅੱਧੀ ਕੌਲੀ ਤੋਂ ਵੱਧ ਆਟੇ ਦੀ ਕੁਆਂਟੀਟੀ ਵਧਾ ਸਕਦੇ ਹੋ ਤੇ ਉਸ ਹਿਸਾਬ ਨਾਲ ਤਿਗਣਾ ਪਾਣੀ ਔਰ ਖੰਡ ਵੀ ਐਡ ਕਰ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਤਰੀਕੇ ਨਾਲ ਸਾਡਾ ਆਟੇ ਦਾ ਕੜਾਹ ਬਣ ਕੇ ਰੈਡੀ ਹੋ ਚੁੱਕਿਆ ਹੈ। ਮਿੱਠਾ ਵੀ ਬਿਲਕੁਲ ਪਰਫੈਕਟ ਸੀਗਾ ਇਹਦੇ ਵਿੱਚ। ਜਦੋਂ ਵੀ ਕਦੀ ਤੁਸੀਂ ਆਟੇ ਦਾ ਕੜਾਹ ਬਣਾਉਣਾ ਹੋਵੇ ਔਰ ਅਗਰ ਤੁਹਾਡੇ ਕੋਲ ਨਹੀਂ ਸਹੀ ਬਣਦਾ ਹੋਵੇ, ਫਿਰ ਸਾਡੀ ਨਾਨੀ ਜੀ ਦੀ ਰੈਸਿਪੀ ਤੁਸੀਂ ਸਟੈਪ ਬਾਏ ਸਟੈਪ ਜਿੱਦਾਂ ਉਹਨਾਂ ਨੇ ਬਣਾਇਆ ਉਸੇ ਤਰੀਕੇ ਬਣਾਓਗੇ ਤੇ ਬਿਲਕੁਲ ਪਰਫੈਕਟ ਕੜਾਹ ਬਣ ਕੇ ਰੈਡੀ ਹੋਏਗਾ। ਦੇਖ ਸਕਦੇ ਹੋ ਗਾਈਜ਼, ਦੇਖਣ 'ਚ ਵੀ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ ਕੜਾਹ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਆਟੇ ਦਾ ਕੜਾਹ ਬਣਾ ਕੇ ਟਰਾਈ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।